ਜ਼ਮੀਨਾਂ ਨਾ ਵੇਚੋ। ਤੁਹਾਡੀਆਂ ਜ਼ਮੀਨਾਂ ਖੋਹਣ ਲਈ ਪੂਰੀ ਦੁਨੀਆ ਪੱਬਾਂ ਭਾਰ ਹੈ, ਪੂਰੀ ਦੁਨੀਆ ਦੀ ਅੱਖ ਤੁਹਾਡੀ ਧਰਤੀ ਤੇ ਹੈ, ਕਿਉਂਕਿ ਤੁਹਾਡੇ ਕੋਲੇ ਉਹ ਧਰਤੀ ਹੈ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਹੈ। ਦੁਨੀਆ ਦੀ ਕੋਈ ਧਰਤੀ ਪੰਜਾਹ ਮਣ ਤੋਂ ਵੱਧ ਦਾਣੇ ਨਹੀਂ ਪੈਦਾ ਕਰਦੀ। ਕਦੇ ਛੇ ਮਹੀਨੇ ਬਰਫ਼ ਪੈਂਦੀ ਹੈ, ਕਦੇ ਸੋਕਾ ਮਾਰ ਗਿਆ, ਕਦੇ ਪਾਣੀ ਮਾਰ ਗਿਆ। ਦੁਨੀਆ ਕੋਲੇ ਛੇ ਛੇ ਮਹੀਨੇ ਸੂਰਜ ਨਹੀਂ ਨਿਕਲਦਾ ਨਾਰਵੇ ਵਰਗੇ ਦੇਸ਼ਾਂ 'ਚ। ਤੁਹਾਡੇ ਕੋਲ ਛੇ ਰੁੱਤਾਂ ਨੇ, ਭਾਗਾਂ ਵਾਲਿਓ, ਕਰਮਾਂ ਵਾਲਿਓ। ਦੁਨੀਆ ਦੀ ਤੀਜੀ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ ਲੜਾਈ, ਤੀਜੀ ਸੰਸਾਰ ਜੰਗ। ਭੋਜਨ ਦਾ ਕਾਲ ਪੈਣਾ, ਪਾਣੀ ਨੇ ਮੁੱਕਣਾ। ਕੈਨੇਡਾ ਵਰਗੇ ਮੁਲਕਾਂ ਵਿੱਚ ਭੋਜਨ ਦਾ ਕਾਲ ਪੈਣਾ ਸ਼ੁਰੂ ਹੋ ਗਿਆ, ਜਿੱਥੇ ਸਾਡੀ ਜਵਾਨੀ ਭੱਜਣ ਨੂੰ ਤਿਆਰ ਹੈ। ਇਸੇ ਕਰਕੇ ਤੁਹਾਡੀ ਧਰਤੀ, ਤੁਹਾਡੀ ਜ਼ਮੀਨ ਤੇ ਪੂਰੀ ਦੁਨੀਆ ਦੀ ਅੱਖ। ਆਪਾਂ ਇੱਥੇ ਜੇ ਮਾੜੀ ਮੋਟੀਆਂ ਸੜਕਾਂ ਨਿਕਲ ਜਾਂਦੀਆਂ, ਮੇਰੇ ਪਿੰਡ ਦੀ ਦੋ ਸੜਕਾਂ ਨਿਕਲ ਗਈਆਂ ਵੱਡੇ ਹਾਈਵੇ, ਇੱਕ ਚਾਲੀ ਕਰਮਾਂ ਚੌੜਾ, ਇੱਕ ਸੱਤਰ ਕਰਮਾਂ ਦਾ ਚੌੜਾ। ਜਿੰਨਾ ਬੰਦਿਆਂ ਦੀ ਜ਼ਮੀਨ ਨਹੀਂ ਆਈ ਸੜਕ 'ਚ, ਉਹ ਕਈ ਤੇ ਰੋਟੀ ਛੱਡੀ ਰੱਖੀ ਉਹਨਾਂ ਨੇ, ਸਾਡੀ ਕਿਉਂ ਨਹੀਂ ਆਈ? ਪੰਜਾਹ ਲੱਖ ਨੂੰ ਕਿੱਲਾ ਵਿਕਿਆ ਸਾਡੇ ਗੁਆਂਢੀਆਂ ਦਾ।
ਸਹੀ ਹੈ ਗੱਲ।
ਆ ਨਰੂਆਣੇ ਪਿੰਡ ਕਿਸੇ ਸੇਠ ਨੇ ਪੰਤਾਲੀ ਲੱਖ ਰੁਪਏ ਦਾ ਕਿੱਲਾ ਖਰੀਦ ਲਿਆ, ਤੀਜੇ ਦਿਨ ਡੇਢ ਕਰੋੜ ਦਾ ਹੋ ਗਿਆ। ਉੱਥੇ ਇਸ ਵੇਲੇ ਪੰਜ ਤੋਂ ਸੱਤ ਕਰੋੜ ਦੀ ਕੀਮਤ ਬਾਗੀ ਕਿੱਲੇ ਦੀ। ਦੋ ਚੀਜ਼ਾਂ ਦੁਨੀਆ ਦੇ ਉੱਤੇ ਕਦੇ ਨਹੀਂ ਘਟਦੀਆਂ। ਸਦੀਆਂ ਪਹਿਲਾਂ ਵੀ ਜਿਉਂਦੀਆਂ ਸੀ, ਸਦੀਆਂ ਪਹਿਲਾਂ ਵੀ ਉਹਨਾਂ ਦੀ ਕੀਮਤ ਸੀ, ਸਦੀਆਂ ਬਾਅਦ ਵੀ ਰਹਿਣੀਆਂ। ਇੱਕ ਧਰਤੀ ਜ਼ਮੀਨ ਜਿਹੜੀ ਅਨਾਜ ਪੈਦਾ ਕਰਦੀ ਹੈ, ਦੂਜਾ ਸਿਉਣਾ। ਦੁਨੀਆ ਦੀ ਹਰ ਇੱਕ ਚੀਜ਼ ਦੀ ਕੀਮਤ ਘਟ ਸਕਦੀ ਹੈ, ਵੱਧ ਸਕਦੀ ਹੈ, ਮਰ ਸਕਦੀ ਹੈ, ਆ ਦੋ ਚੀਜ਼ਾਂ ਜਿਉਂਦੀਆਂ ਰਹਿਣੀਆਂ। ਆਪਾਂ ਹੁਣ ਤੱਕ ਕਿਉਂ ਲੜਦੇ ਰਹੇ? ਵੱਡੇ ਵੱਡੇ ਧਾੜਵੀ ਆਏ, ਹਮਲਾਵਰ ਆਏ, ਕਿਉਂਕਿ ਆਪਾਂ ਆਪਣੇ ਤੇ ਨਿਰਭਰ ਸੀ। ਸਾਡੇ ਕੋਲੇ ਅਨਾਜ ਪੈਦਾ ਕਰਨ ਵਾਲੀ ਧਰਤੀ ਸੀ, ਅਸੀਂ ਆਪਣੇ ਜੋਗਰਾ ਅਨਾਜ ਪੈਦਾ ਕਰਦੇ ਸੀ। ਜਿਹੜਾ ਬੰਦਾ ਅੱਜ ਦੇ ਜ਼ਮਾਨੇ 'ਚ ਜ਼ਮੀਨ ਵੇਚ ਕੇ ਘਰ ਤੇ ਪੈਸੇ ਲਾਉਂਦਾ, ਗਹਿਣੇ ਬੈ ਧਰ ਕੇ, ਜਿਹੜਾ ਬੰਦਾ ਮਸ਼ੀਨਰੀ ਖਰੀਦਦਾ, ਮਹਿੰਗਾ ਲੋਹਾ ਖਰੀਦਦਾ, ਗੱਡੀ ਜਾਂ ਟਰੈਕਟਰ, ਜਿਹੜਾ ਬੰਦਾ ਭੋਗਾਂ ਤੇ ਵਿਆਹਾਂ ਤੇ ਖਰਚੇ ਕਰਦਾ ਜ਼ਮੀਨ ਵੇਚ ਕੇ, ਉਸ ਬੰਦੇ ਨਾਲ ਦਾ ਮਹਾਂਮੂਰਖ ਬੰਦਾ। ਤੁਸੀਂ ਅੱਧਾ ਕਿੱਲਾ ਵੇਚ ਕੇ ਘਰ ਤੇ ਪੈਸੇ ਲਾ ਦਿੰਦੇ ਹੋ, ਘਰ ਕਮਾਈ ਦਿੰਦਾ? ਆ ਟਰੈਕਟਰਾਂ ਦੀਆਂ ਏਜੰਸੀਆਂ ਵਾਲੇ ਮੇਰੇ ਮਿੱਤਰ ਆ ਕਈ, ਉਹ ਦੱਸਦੇ ਆ, ਕਹਿੰਦੇ ਬਈ ਲੋਕਾਂ ਕੋਲੇ ਪੰਜ ਪੰਜ ਸੱਤ ਸੱਤ ਕਿੱਲੇ ਪੈਲੀ ਐ, ਟਰੈਕਟਰ ਜੌਂਡੀਅਰ, ਅਰਜਨ, ਸਵਰਾਜ, ਦਸ ਦਸ ਲੱਖ ਦੇ ਟਰੈਕਟਰ। ਮੈਂ ਬਰਨਾਲੇ ਵਿਆਹ ਗਿਆ, ਮਹਿਲ ਕਲਾਂ ਤੋਂ ਮੁੰਡੇ ਦਾ ਵਿਆਹ ਸੀ, ਜਵੰਦੇ ਦਾ ਖਾਲਾ ਲੱਗਾ ਚਾਰ ਪੰਜ ਭੰਤਾ, ਮੀਟ ਮੱਛੀ ਚੱਲੇ ਉੱਥੇ, ਸ਼ਰਾਬਾਂ। ਮੈਂ ਮੁੰਡੇ ਦੇ ਪਿਓ ਨੂੰ ਬਿਠਾਇਆ, ਮੈਂ ਕਿਹਾ ਬਾਈ ਕਿੰਨਾ ਖਰਚਾ ਆ ਜੂ? ਇਹਨਾਂ ਲੱਗੇ ਸੱਠ ਲੱਖ ਖਰਚਾ ਆ ਜੂ। ਮੈਂ ਕਿਹਾ ਪੰਜਾਂ ਘੰਟਿਆਂ 'ਚ ਦੋ ਕਿੱਲੇ ਫੂਕ, ਪੰਜ ਘੰਟੇ ਵਿਆਹ ਹੁੰਦਾ ਪੈਲਸ ਦਾ। ਤੇ ਮੈਂ ਮੇਰੇ ਵਰਗੇ ਨੇ ਇੰਨਾ ਹੀ ਕਹਿਣਾ ਗੱਡੀ 'ਚ ਬਹਿ ਕੇ ਵੀ ਵਿਆਹ ਬਹੁਤ ਚੰਗਾ। ਜੇ ਮੇਰੇ ਵਰਗੇ ਨੂੰ ਇਕੱਲੇ ਪਤੌੜਾਂ ਨਾਲ ਚਾਹ ਪਿਆ ਦਿੰਦਾ ਤਾਂ ਮੈਂ ਕਹਿਣਾ ਸੀ ਵਿਆਹ ਕਿਹੜਾ ਸੀ। ਇੰਨੀ ਗੱਲ ਕਹਾਉਣ ਦੇ ਮਾਰੇ ਅਸੀਂ ਸਮਾਜ 'ਚ ਝੁੱਗਾ ਚੌੜ ਕਰਾ ਲੈਂਦੇ ਹਾਂ। ਇਹ ਜ਼ਮੀਨਾਂ ਜਾਇਦਾਦਾਂ ਤੁਹਾਡੇ ਪੁਰਖਿਆਂ ਨੇ ਢਿੱਡ ਪੇਟ ਬੰਨ੍ਹ ਕੇ, ਫਿੱਡੇ ਛੱਤਰ ਪਾ ਕੇ, ਟਾਕੀਆਂ ਵਾਲੇ ਲੀੜੇ ਪਾਏ, ਬੋਤਿਆਂ ਬਲਦਾਂ ਦੇ ਹਲ ਵਾਹੇ ਆ। ਪਹਿਲੇ ਸਮਿਆਂ ਦੇ ਵਿੱਚ ਜੇ ਕਿਸੇ ਬੰਦੇ ਦੀ ਅੱਧਾ ਕਿੱਲਾ ਕਿੱਲਾ ਵਿਕ ਜਾਂਦੀ ਨਾ, ਬੰਦਾ ਘਰੋਂ ਨਿਕਲਣੋਂ ਹਟ ਜਾਂਦਾ ਸੀ, ਪਿੰਡ 'ਚ ਮੈਂ ਮੱਥੇ ਕਿਵੇਂ ਲੱਗੂ ਲੋਕਾਂ ਦੇ। ਤੁਸੀਂ ਪੰਜ ਤੋਂ ਸੱਤ ਸਾਲ ਜੇ ਆਪਣੀਆਂ ਜ਼ਮੀਨਾਂ ਬਚਾ ਗਏ, ਪੂਰੀ ਦੁਨੀਆ ਤੇ ਰਾਜ ਕਰੂ ਪੰਜਾਬ ਰਾਜ। ਮੇਰੀ ਗੱਲ ਯਾਦ ਰੱਖੀ। ਆ ਜਿਹੜੇ ਵੱਡੇ ਵੱਡੇ ਹਾਈਵੇ ਨਿਕਲ ਰਹੇ ਆ ਨਾ, ਸੌ ਸੌ ਕਿਲੋਮੀਟਰ ਤੱਕ ਕੋਈ ਕੱਟ ਨਹੀਂ, ਪੰਦਰਾਂ ਪੰਦਰਾਂ ਫੁੱਟ ਉੱਚੇ ਆ। ਇਹ ਸਾਰੇ ਬੰਦਰਗਾਹਾਂ ਨਾਲ ਜੋੜਤੇ, ਕਾਂਡਲਾ ਗੁਜਰਾਤ, ਬੰਗਾਲ, ਇਧਰੋਂ ਹੁਸੈਨੀ ਵਾਲਾ ਬਾਰਡਰ, ਵਾਹਗਾ ਬਾਰਡਰ।